ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਉਸ ਕਾਂਡ ਦੇ ਬਾਰੇ ਜੋ ਕਿ ਦਿੱਲੀ ਦੇ ਵਿੱਚ ਵਾਪਰਿਆ। 1 ਜੁਲਾਈ 2018 ਨੂੰ ਇੱਕ ਘਰ ਦੇ ਵਿੱਚੋਂ ਦਿੱਲੀ ਦੇ ਵਿੱਚ 11 ਲਾਸ਼ਾਂ ਮਿਲਦੀਆਂ ਨੇ, ਜਿਨ੍ਹਾਂ ਦੇ ਵਿੱਚੋਂ 10 ਲਾਸ਼ਾਂ ਨੇ ਜਿਹੜੀਆਂ ਉਹ ਘਰ ਦੀ ਛੱਤ ਦੇ ਨਾਲ ਲਮਕੀਆਂ ਹੋਈਆਂ ਮਿਲਦੀਆਂ ਨੇ ਤੇ ਇੱਕ ਲਾਸ਼ ਫਰਸ਼ ਦੇ ਉੱਤੇ ਪਈ ਮਿਲਦੀ ਹੈ। ਇਹ ਜਦੋਂ 11 ਲਾਸ਼ਾਂ ਮਿਲਦੀਆਂ ਨੇ ਤਾਂ ਜਿਹੜੀ ਇਹ ਖਬਰ ਹੈ ਉਹ ਅੱਗ ਵਾਂਗ ਫੈਲ ਜਾਂਦੀ ਹੈ। ਇਹ ਇਕੱਲੇ ਦਿੱਲੀ ਵਿੱਚ ਹੀ ਨਹੀਂ, ਇਕੱਲੇ ਇੰਡੀਆ ਦੇ ਵਿੱਚ ਹੀ ਨਹੀਂ, ਸਗੋਂ ਬਾਹਰਲੇ ਮੁਲਕਾਂ ਤੱਕ ਇਹ ਜਿਹੜੀ ਖਬਰ ਫੈਲ ਜਾਂਦੀ ਹੈ। ਇੱਕ ਵਾਰ ਇਹ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ ਕਿ ਇਹ ਜਿਹੜੇ 11 ਲੋਕ ਮਾਰੇ ਗਏ ਆ, ਇਹਨਾਂ ਦੇ ਇਹ ਕਤਲ ਹੋਇਆ ਜਾਂ ਫਿਰ ਇਹਨਾਂ ਨੇ ਖੁਦਕੁਸ਼ੀ ਕੀਤੀ ਆ। ਜੇ ਕਤਲ ਹੋਇਆ ਤਾਂ ਕਿਸ ਨੇ ਕੀਤੀ ਆ, ਜੇ ਖੁਦਕੁਸ਼ੀ ਕੀਤੀ ਆ ਤਾਂ 11 ਜਾਣੇ ਇੱਕਦਮ ਖੁਦਕੁਸ਼ੀ ਕਰ ਕਿਵੇਂ ਸਕਦੇ ਨੇ? ਇਹੀ ਸਾਰੀ ਗੁੰਝਲਦਾਰ ਕਹਾਣੀ ਸੀਗੀ ਜਿਹੜੀ ਪੁਲਿਸ ਨੇ ਉਹ ਹੱਲ ਕਰਨੀ ਸੀ। ਤਾਂ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਆ, ਇਨਵੈਸਟੀਗੇਸ਼ਨ ਦੇ ਦੌਰਾਨ ਪੁਲਿਸ ਨੂੰ ਘਰ ਦੇ ਵਿੱਚੋਂ ਕੁਝ ਅਜਿਹੀਆਂ ਚੀਜ਼ਾਂ ਮਿਲਦੀਆਂ ਨੇ ਤੇ ਨਾਲ ਕੁਝ ਡਾਇਰੀਜ਼ ਮਿਲਦੀਆਂ ਨੇ, ਜਿਨ੍ਹਾਂ ਤੋਂ ਫਿਰ ਜਿਹੜਾ ਇਹ ਕੇਸ ਆ ਉਹ ਹੱਲ ਹੁੰਦਾ। ਉਹਨਾਂ ਡਾਇਰੀਜ਼ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਲਿਖੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਪਤਾ ਲੱਗ ਜਾਂਦਾ ਕਿ ਇਹਨਾਂ ਕਤਲਾਂ ਦਾ ਜ਼ਿੰਮੇਵਾਰ ਹੈ ਕੌਣ। ਤੁਸੀਂ ਵੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਲਾਸਟ ਦੇ ਵਿੱਚ ਤੁਹਾਨੂੰ ਪਤਾ ਲੱਗਿਆ ਕਿ ਇਹ ਕਤਲ ਕੀਤੇ ਕਿਸ ਨੇ, ਤੇ ਐਂਡ ਦੇ ਵਿੱਚ ਜਾ ਕੇ ਤੁਸੀਂ ਆਪਣੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ। ਜੇਕਰ ਤੁਸੀਂ ਇਸ ਚੈਨਲ ਦੇ ਉੱਤੇ ਨਵੇਂ ਆਏ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਲੈਣਾ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਅਜਿਹੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਆਪਾਂ ਤੁਹਾਡਾ ਬਹੁਤਾ ਸਮਾਂ ਨਾ ਲਈਏ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਹੁਣ ਜਦੋਂ ਆਪਾਂ ਇਹ ਵੀਡੀਓ ਦੀ ਸ਼ੁਰੂਆਤ ਕੀਤੀ ਹੈ ਤਾਂ ਕਾਫੀ ਜ਼ਿਆਦਾ ਲੋਕਾਂ ਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ ਕਿ ਆਪਾਂ ਗੱਲ ਕਰਾਂਗੇ ਅੱਜ ਬੁਰਾੜੀ ਮਰਡਰ ਕੇਸ ਦੇ ਬਾਰੇ। ਇੱਕ ਮਰਡਰ, ਇੱਕ ਘਟਨਾ ਜੋ ਕਿ ਦਿੱਲੀ ਦੇ ਬੁਰਾੜੀ ਦੇ ਵਿੱਚ ਵਾਪਰੀ ਸੀ, ਉਸ ਦੀ ਆਪਾਂ ਅੱਜ ਗੱਲ ਕਰਾਂਗੇ। ਇਸ ਘਟਨਾ ਦੇ ਵਿੱਚ ਇੱਕ ਪਰਿਵਾਰ ਸੀ ਜਿਸ ਨੂੰ ਕਿ ਨੇੜੇ ਤੇੜੇ ਦੇ ਜਿਹੜੇ ਉੱਥੇ ਰਹਿਣ ਵਾਲੇ ਲੋਕ ਸੀਗੇ ਉਹ ਭਾਟੀਆ ਪਰਿਵਾਰ ਨਾਮ ਦੇ ਨਾਲ ਜਾਣਦੇ ਸੀ ਤੇ ਅਸਲ ਦੇ ਵਿੱਚ ਉਹ ਚੁੰਡਾਵਤ ਪਰਿਵਾਰ ਸੀਗਾ ਤੇ ਉਹ ਪਿੱਛੋਂ ਹਰਿਆਣੇ ਤੋਂ ਰਹਿਣ ਵਾਲੇ ਸੀ। ਇੱਕ ਸ਼ਹਿਰ ਆ ਹਰਿਆਣੇ ਦੇ ਵਿੱਚ ਟੋਹਾਣਾ, ਉੱਥੋਂ ਦੇ ਰਹਿਣ ਵਾਲੇ ਸੀ ਬੇਸਿਕਲੀ। ਤੇ ਉਹਨਾਂ ਦੇ ਜਿਹੜੇ ਬਜ਼ੁਰਗ ਸੀ 20-25 ਸਾਲ ਪਹਿਲਾਂ ਉਹ ਟੋਹਾਣੇ ਨੂੰ ਛੱਡ ਕੇ ਦਿੱਲੀ ਦੇ ਵਿੱਚ ਆ ਕੇ ਵਸ ਗਏ ਸੀਗੇ। ਉੱਥੇ ਆ ਕੇ ਉਹਨਾਂ ਨੇ ਆਪਣਾ ਬਿਜ਼ਨਸ ਵਗੈਰਾ ਕੀਤਾ। ਇੱਕ ਉਹਨਾਂ ਦੀ ਦੁਕਾਨ ਸੀ ਛੋਟੀ ਜੀ ਜੋ ਕਿ ਘਰ ਦੇ ਨੀਚੇ ਸੀ ਤੇ ਉਸਦੇ ਉੱਪਰ ਉਹਨਾਂ ਦਾ ਘਰ ਬਣਾਇਆ ਸੀ। ਉਹ ਦੁਕਾਨ ਕਰਿਆਨੇ ਦੀ ਦੁਕਾਨ ਸੀ, ਉੱਥੇ ਦੁੱਧ ਵਗੈਰਾ ਵੀ ਮਿਲ ਜਾਂਦਾ ਸੀਗਾ। ਤੇ ਇੱਕ ਉਹਨਾਂ ਦਾ ਫਿਰ ਬਿਜ਼ਨਸ ਸੀਗਾ ਜੋ ਕਿ ਪਲਾਈਵੁੱਡ ਦਾ ਸੀ, ਬਹੁਤ ਵਧੀਆ ਬਿਜ਼ਨਸ ਚੱਲਦਾ ਸੀ। ਜਦੋਂ ਇਹ ਦਿੱਲੀ ਦੇ ਵਿੱਚ ਆਏ ਸੀ, ਇਹ ਸਾਰਾ ਪਰਿਵਾਰ ਆ ਗਿਆ ਸੀ, ਸਿਰਫ ਇਹਨਾਂ ਦੇ ਦੋ ਬੱਚੇ, ਇੱਕ ਬੇਟਾ ਤੇ ਇੱਕ ਬੇਟੀ, ਉਹ ਦੋਨੋਂ ਜਾਣੇ ਉੱਥੇ ਹੀ ਰਹਿ ਗਏ ਸੀ ਤੇ ਉਹਨਾਂ ਨੇ ਆਪਣਾ ਅਲੱਗ-ਅਲੱਗ ਪਰਿਵਾਰ ਜਿਹੜਾ ਵਸਾ ਲਿਆ ਸੀਗਾ ਤੇ ਬਾਕੀ ਸਾਰੇ ਦਿੱਲੀ ਆ ਜਾਂਦੇ ਆ। ਹੁਣ ਦਿੱਲੀ ਦੇ ਵਿੱਚ ਆ ਕੇ ਆਪਣਾ ਬਿਜ਼ਨਸ ਕਰਦੇ ਆ। ਬਿਜ਼ਨਸ ਵਧੀਆ ਚੱਲ ਰਿਹਾ ਸੀਗਾ।
ਵਧੀਆ ਸਾਰਾ ਕੰਮਕਾਰ ਸੀ। ਤੇ ਹੁਣ 2007 ਦਾ ਸਮਾਂ ਆਉਂਦਾ। 2007 ਦੇ ਵਿੱਚ ਜਿਹੜਾ ਇਹਨਾਂ ਦਾ ਮੋਢੀ ਹੁੰਦਾ ਪਰਿਵਾਰ ਦਾ, ਜਿਸ ਦਾ ਨਾਮ ਭੋਪਾਲ ਸਿੰਘ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਭੋਪਾਲ ਸਿੰਘ ਦੀ ਮੌਤ ਤੋਂ ਬਾਅਦ ਇੱਕ ਵਾਰ ਤਾਂ ਜਿਹੜਾ ਇਹਨਾਂ ਦਾ ਪਰਿਵਾਰ ਆ ਉਹ ਡਾਵਾਂਡੋਲ ਜਿਹਾ ਹੁੰਦਾ। ਉਹ ਪਰਿਵਾਰ ਦੀ ਜਿਹੜੀ ਗੱਡੀ ਹੈ ਉਹ ਲੀਹ ਜਿਹੀ ਤੋਂ ਲਹਿ ਜਾਂਦੀ ਹੈ। ਪਰ ਫਿਰ ਇਹਨਾਂ ਦੇ ਪਰਿਵਾਰ ਦਾ ਹੀ ਇੱਕ ਬੇਟਾ, ਛੋਟਾ ਬੇਟਾ ਲਲਿਤ, ਉਹ ਫਿਰ ਸਾਰੀ ਬਾਗਡੋਰ ਸੰਭਾਲਦਾ ਤੇ ਹੌਲੀ-ਹੌਲੀ ਕਰਕੇ ਉਹ ਸਾਰਾ ਬਿਜ਼ਨਸ ਵਗੈਰਾ ਸੈੱਟ ਕਰਦਾ ਤੇ ਉਸ ਤੋਂ ਬਾਅਦ ਫਿਰ ਇਹਨਾਂ ਦੀ ਗੱਡੀ ਹੈ ਜਿਹੜੀ ਪਟੜੀ ਦੇ ਉੱਤੇ ਆ ਜਾਂਦੀ ਹੈ। ਇਸ ਤਰ੍ਹਾਂ ਇਹਨਾਂ ਦੀ ਵਧੀਆ ਜ਼ਿੰਦਗੀ ਚੱਲ ਰਹੀ ਸੀ। ਤੇ ਜਿਹੜਾ ਲਲਿਤ ਸੀ ਉਸ ਨੂੰ ਹਰ ਰੋਜ਼ ਵਾਕ ਕਰਨ ਦੀ ਆਦਤ ਸੀ। ਉਹ ਸਵੇਰੇ ਮਾਰਨਿੰਗ ਵਾਕ ਤੇ ਪੱਕਾ ਜਾਂਦਾ ਸੀ ਤੇ ਜਿਹੜੀ ਇਹਨਾਂ ਦੀ ਦੁਕਾਨ ਸੀ ਹਰ ਰੋਜ਼ ਸਵੇਰੇ ਸਵੇਰੇ ਖੁੱਲ੍ਹ ਜਾਂਦੀ ਸੀ 5-6 ਵਜੇ, ਤਾਂ ਕਿ ਜਿਹੜੇ ਲੋਕ ਸੀ ਆਲੇ ਦੁਆਲੇ ਦੇ ਉੱਥੋਂ ਦੁੱਧ ਲੈ ਕੇ ਜਾ ਸਕਣ। ਹੁਣ ਦਿਨ ਆਉਂਦਾ 1 ਜੁਲਾਈ 2018 ਦਾ। ਇਹਨਾਂ ਦੇ ਗੁਆਂਢ ਦੇ ਵਿੱਚ ਰਹਿਣੇ ਵਾਲਾ ਇੱਕ ਵਿਅਕਤੀ ਜਿਸ ਦਾ ਨਾਮ ਗੁਰਚਰਨ ਸਿੰਘ ਸੀ, ਉਹ ਸਵੇਰੇ ਸਵੇਰੇ ਇਹਨਾਂ ਦੇ ਘਰ ਦੇ ਬਾਹਰ ਆਉਂਦਾ। ਉਹ ਹਮੇਸ਼ਾ ਹੀ ਜਿਹੜਾ ਇਹਨਾਂ ਦਾ ਬੇਟਾ ਸੀਗਾ ਛੋਟਾ ਲਲਿਤ, ਉਹਦੇ ਨਾਲ ਵਾਕ ਤੇ ਜਾਇਆ ਕਰਦਾ ਸੀ। ਪਰ ਉਸ ਦਿਨ ਜਿਹੜਾ ਲਲਿਤ ਆ ਉਹ ਬਾਹਰ ਨਹੀਂ ਆਉਂਦਾ ਤੇ ਜਦੋਂ ਇਹ ਉਹਨਾਂ ਦੀ ਦੁਕਾਨ ਵੱਲ ਨਿਗਾਹ ਮਾਰਦਾ ਤਾਂ ਦੇਖਦਾ ਕਿ ਦੁਕਾਨ ਵੀ ਬੰਦ ਹੈ। ਕਾਫੀ ਸਾਲ ਹੋ ਗਏ ਸੀ, ਇਦਾਂ ਕਦੇ ਨਹੀਂ ਹੋਇਆ ਸੀ। ਨਾ ਤਾਂ ਕਦੇ ਲਲਿਤ ਲੇਟ ਹੋਇਆ ਸੀ ਤੇ ਨਾ ਹੀ ਕਦੇ ਉਹਨਾਂ ਦੀ ਦੁਕਾਨ ਖੁੱਲਣ ਤੋਂ ਲੇਟ ਹੋਈ ਸੀ। ਤਾਂ ਇਹਨੂੰ ਦੇਖਦਿਆਂ ਹੀ ਉਹਦਾ ਇੱਕ ਵਾਰ ਮੱਥਾ ਠਣਕਦਾ ਕਿ ਇਹਨਾਂ ਨੇ ਦੁਕਾਨ ਖੋਲ੍ਹੀ ਕਿਉਂ ਨਹੀਂ ਤੇ ਲਲਿਤ ਆਇਆ ਕਿਉਂ ਨਹੀਂ। ਤਾਂ ਇਸ ਦੇ ਚੱਲਦਿਆਂ ਹੀ ਉਹ ਅੰਦਰ ਜਾ ਕੇ ਦੇਖਣਾ ਚਾਹੁੰਦਾ। ਜਦੋਂ ਅੰਦਰ ਵੱਲ ਨੂੰ ਜਾਂਦਾ ਤਾਂ ਉਹਨੂੰ ਜਿਹੜਾ ਮੇਨ ਗੇਟ ਹੈ ਘਰ ਦਾ ਉਹ ਖੁੱਲ੍ਹਾ ਮਿਲਦਾ। ਜਦੋਂ ਉਹ ਮੇਨ ਗੇਟ ਦੀ ਹੁੰਦੇ ਹੋਏ ਘਰ ਦੇ ਵਿੱਚ ਐਂਟਰ ਕਰਦਾ, ਸਾਹਮਣੇ ਕੀ ਦੇਖਦਾ, ਫਰਸ਼ ਦੇ ਉੱਤੇ ਉਹਨਾਂ ਦੀ ਮਾਂ ਪਈ ਹੁੰਦੀ ਹੈ ਜੋ ਕਿ ਸੁੱਧ ਬੁੱਧ ਦੇ ਵਿੱਚ ਨਹੀਂ ਹੁੰਦੀ। ਉਹ ਨੇੜੇ ਜਾ ਕੇ ਦੇਖਦਾ ਤਾਂ ਉਹਨੂੰ ਪਤਾ ਲੱਗਦਾ ਕਿ ਉਹਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਹੁੰਦੀ ਹੈ ਤੇ ਉਹ ਮਰ ਚੁੱਕੀ ਹੁੰਦੀ ਹੈ। ਉਹ ਬਾਕੀ ਲੋਕਾਂ ਨੂੰ ਵੀ ਆਵਾਜ਼ ਮਾਰਨ ਦੀ ਕੋਸ਼ਿਸ਼ ਕਰਦਾ, ਜਦੋਂ ਕੋਈ ਜਵਾਬ ਨਹੀਂ ਦਿੰਦਾ ਤਾਂ ਉਹ ਅੱਗੇ ਜਾ ਕੇ ਦੇਖਦਾ ਤਾਂ ਉਹਨਾਂ ਨੂੰ ਉਸ ਪਰਿਵਾਰ ਦੇ 10 ਮੈਂਬਰਾਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਛੱਤ ਦੇ ਨਾਲ ਲਟਕੀਆਂ ਹੋਈਆਂ ਮਿਲਦੀਆਂ ਨੇ। ਉਹ ਜਦੋਂ ਇਹ ਸਾਰਾ ਕੁਝ ਦੇਖਦਾ ਤਾਂ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਉਹ ਫਟਾਫਟ ਬਾਹਰ ਆਉਂਦਾ, ਹੋਰ ਲੋਕਾਂ ਨੂੰ ਅੰਦਰ ਲੈ ਕੇ ਜਾਂਦਾ, ਅੰਦਰ ਜਾ ਕੇ ਸਾਰਿਆਂ ਨੂੰ ਉਹ ਗੱਲਬਾਤ ਸਾਰੀ ਉਹ ਦ੍ਰਿਸ਼ ਦਿਖਾਉਂਦਾ ਤੇ ਉਸ ਤੋਂ ਬਾਅਦ ਸਾਰੇ ਦੇਖਣ ਤੋਂ ਬਾਅਦ ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ। ਹੁਣ ਮੌਕੇ ਤੇ ਫਿਰ ਪੁਲਿਸ ਪਹੁੰਚਦੀ ਹੈ। ਹੁਣ ਪੁਲਿਸ ਆ ਕੇ ਜਿਹੜੀ ਸਿਚੁਏਸ਼ਨ ਹੈ ਉਹਨੂੰ ਹੈਂਡਲ ਕਰਦੀ ਹੈ। ਜਦੋਂ ਤੱਕ ਪੁਲਿਸ ਆਉਂਦੀ ਹੈ ਕਾਫੀ ਜ਼ਿਆਦਾ ਉੱਥੇ ਇਕੱਠ ਹੋ ਚੁੱਕਿਆ ਹੁੰਦਾ, ਕਾਫੀ ਜ਼ਿਆਦਾ ਲੋਕ ਆ ਗਏ ਹੁੰਦੇ ਆ ਉਸ ਕਾਂਡ ਨੂੰ ਦੇਖਣ ਦੇ ਲਈ। ਹੁਣ ਪੁਲਿਸ ਦੇ ਕੋਲ ਇੱਕ ਚੁਣੌਤੀ ਹੁੰਦੀ ਹੈ, ਪੁਲਿਸ ਨੇ ਦੇਖਣਾ ਹੁੰਦਾ ਕਿ ਇਹ ਕਤਲ ਨੇ ਜਾਂ ਖੁਦਕੁਸ਼ੀ ਹੈ, ਕੀ ਹੋਇਆ। ਤਾਂ ਇਸ ਕਰਕੇ ਹੁਣ ਪੁਲਿਸ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਹੁਣ ਜਦੋਂ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ ਤਾਂ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਪਤਾ ਲੱਗਦਾ ਕਿ ਘਰ ਦੇ ਜਿਹੜੇ 11 ਮੈਂਬਰ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਦੱਸਿਆ ਕਿ 10 ਜਣੇ ਸੀ ਜਿਹੜੇ ਛੱਤ ਦੇ ਨਾਲ ਲਮਕ ਰਹੇ ਸੀ ਤੇ ਇੱਕ ਫਰਸ਼ ਦੇ ਉੱਤੇ ਸੀ ਜਿਸ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ।
ਤੇ ਇਹਦੇ ਵਿੱਚ ਜਿਹੜੀਆਂ 7 ਔਰਤਾਂ ਸ਼ਾਮਿਲ ਸੀਗੀਆਂ, 2 ਮਰਦ ਸੀਗੇ ਤੇ 2 ਬੱਚੇ ਸੀ ਜੋ ਮੁੰਡੇ ਸੀ ਇਹਨਾਂ ਦੇ ਪਰਿਵਾਰ ਦੇ ਛੋਟੇ-ਛੋਟੇ, ਉਹ ਸੀਗੇ। ਹੁਣ ਇਹ ਕੁੱਲ 11 ਮੈਂਬਰਾਂ ਦੀ ਜਿਹੜੀ ਡੈਥ ਹੋ ਚੁੱਕੀ ਸੀ। ਤਾਂ ਉਸ ਤੋਂ ਬਾਅਦ ਜਿਹੜੀ ਹੁਣ ਪੁਲਿਸ ਆ ਉਹ ਅੱਗੇ ਇਨਵੈਸਟੀਗੇਸ਼ਨ ਕਰਦੀ ਹੈ, ਉਹਨਾਂ ਲਾਸ਼ਾਂ ਨੂੰ ਨੀਚੇ ਲਾਹਿਆ ਜਾਂਦਾ ਤੇ ਸਭ ਤੋਂ ਪਹਿਲਾਂ ਪਤਾ ਇਹ ਲੱਗਦਾ ਕਿ ਉਹਨਾਂ ਲਾਸ਼ਾਂ ਦੇ ਜਿਹੜੇ ਮੂੰਹ ਢਕੇ ਹੋਏ ਸੀ ਤੇ ਉਹਨਾਂ ਦੇ ਮੂੰਹਾਂ ਦੇ ਵਿੱਚ ਜਿਹੜਾ ਕੱਪੜਾ ਵਗੈਰਾ ਜਿਹੜਾ ਪਾਇਆ ਹੋਇਆ ਸੀ, ਕੰਨਾਂ ਦੇ ਵਿੱਚ ਰੂੰ ਪਾਈ ਹੋਈ ਸੀ ਤੇ ਹੱਥ ਉਹਨਾਂ ਦੇ ਬੰਨੇ ਹੋਏ ਸੀ। ਇਹ ਸਾਰੀਆਂ ਲਾਸ਼ਾਂ ਦੇ ਹੱਥ ਵਗੈਰਾ ਬੰਨੇ ਹੋਏ ਸੀ, ਸਿਰਫ 2 ਨੂੰ ਛੱਡ ਕੇ। ਇੱਕ ਦੇ ਹੱਥ ਥੋੜ੍ਹੇ ਜਿਹੇ ਢਿੱਲੇ ਹੁੰਦੇ ਆ ਤੇ ਬਾਕੀ ਇੱਕ ਦੇ ਤਾਂ ਬਿਲਕੁਲ ਹੀ ਖੁੱਲੇ ਹੁੰਦੇ ਆ। ਤੇ ਪੁਲਿਸ ਹੁਣ ਇਹ ਸਾਰੀ ਗੱਲਬਾਤ ਜਿਹੜੀ ਰਿਕਾਰਡ ਕਰਦੀ ਹੈ ਤੇ ਆਪਣਾ ਉੱਥੋਂ ਫੋਟੋਜ਼ ਵਗੈਰਾ ਟੀਮਸ ਵਗੈਰਾ ਸੱਦੀਆਂ ਜਾਂਦੀਆਂ ਨੇ ਫੋਰੈਂਸਿਕ ਦੀਆਂ ਤੇ ਉਹ ਆ ਕੇ ਸੈਂਪਲ ਵਗੈਰਾ ਲੈਂਦੀਆਂ ਨੇ, ਫੋਟੋਗ੍ਰਾਫਸ ਵਗੈਰਾ ਲੈਂਦੀਆਂ ਨੇ, ਆਪਣੀ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਆ। ਹੁਣ ਇਸ ਪਰਿਵਾਰ ਦੇ ਜਿਹੜੇ ਮੈਂਬਰਾਂ ਦੀ ਡੈਥ ਹੋਈ ਸੀ ਉਹਨਾਂ ਦੇ ਨਾਮ ਕੁਝ ਇਸ ਤਰ੍ਹਾਂ ਸੀਗੇ। ਇੱਕ ਤਾਂ ਸੀ ਨਰੈਣੀ ਦੇਵੀ ਜਿਹੜੀ ਸਭ ਤੋਂ ਵੱਡੀ ਸੀ, ਤੇ ਉਸ ਤੋਂ ਬਾਅਦ ਉਹਦੀ ਬੇਟੀ ਸੀ ਪ੍ਰਤਿਭਾ, ਤੇ ਇੱਕ ਬੇਟਾ ਸੀ ਭੁਵਨੇਸ਼, ਤੇ ਇੱਕ ਬੇਟਾ ਸੀ ਛੋਟਾ ਲਲਿਤ। ਤੇ ਭੁਵਨੇਸ਼ ਦੀ ਘਰ ਵਾਲੀ ਸੀ ਸਵੀਤਾ, ਤੇ ਲਲਿਤ ਦੀ ਘਰ ਵਾਲੀ ਸੀ ਟੀਨਾ, ਤੇ ਇੱਕ ਪ੍ਰਿਯੰਕਾ ਨਾਮ ਦੀ ਲੜਕੀ ਸੀ ਜੋ ਕਿ ਪ੍ਰਤਿਭਾ ਦੀ ਬੇਟੀ ਸੀ, ਤੇ ਇੱਕ ਨੀਤੂ ਤੇ ਮੋਨੂ ਨਾਮ ਦੀਆਂ 2 ਲੜਕੀਆਂ ਸੀਗੀਆਂ, ਤੇ 2 ਛੋਟੇ ਬੱਚੇ ਸੀਗੇ ਲੜਕੇ, ਜਿਨ੍ਹਾਂ ਚੋਂ ਇੱਕ ਦਾ ਨਾਮ ਧਰੁਵ ਸੀ ਤੇ ਇੱਕ ਦਾ ਨਾਮ ਸ਼ਿਵਮ ਸੀਗਾ। ਇਹ ਸਾਰੇ ਉਹਨਾਂ ਦੇ ਨਾਮ ਸੀ ਜਿਹੜੇ ਮਾਰੇ ਜਾ ਚੁੱਕੇ ਸੀਗੇ। ਤੇ ਇਸ ਤੋਂ ਬਾਅਦ ਹੁਣ ਪੁਲਿਸ ਨੇ ਲਾਸ਼ਾਂ ਨੂੰ ਹਸਪੀਟਲ ਦੇ ਵਿੱਚ ਭੇਜਿਆ ਪੋਸਟਮਾਰਟਮ ਦੇ ਲਈ, ਤੇ ਤਾਂ ਕਿ ਅੱਗੇ ਪਤਾ ਲੱਗ ਸਕੇ ਕਿ ਇਹ ਕਤਲ ਨੇ ਜਾਂ ਖੁਦਕੁਸ਼ੀ ਹੈ। ਤੇ ਹੁਣ ਦੂਜੇ ਪਾਸੇ ਘਰ ਦੇ ਵਿੱਚ ਤੇ ਬਾਹਰਲੇ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਇੱਕ ਗੱਲ ਫੈਲ ਗਈ ਸੀ ਕਿ ਜਿਹੜੇ ਇਹ ਲੋਕਾਂ ਦੀ ਮੌਤ ਹੋਈ ਆ, ਇਹ ਸਾਰਿਆਂ ਦਾ ਕਤਲ ਹੋਇਆ, ਕੋਈ ਚੋਰ ਚੋਰੀ ਕਰਨ ਦੇ ਲਈ ਆਇਆ ਤੇ ਉਹਨੇ ਸਭ ਤੋਂ ਪਹਿਲਾਂ ਇਹਨਾਂ ਨੂੰ ਮਾਰ ਦਿੱਤਾ, ਮਾਰ ਕੇ ਟੰਗਿਆ ਤੇ ਉਸ ਤੋਂ ਬਾਅਦ ਫਿਰ ਉਹ ਚੋਰੀ ਕਰਕੇ ਲੈ ਗਿਆ। ਇਹ ਸਭ ਤੋਂ ਪਹਿਲੀ ਜਿਹੜੀ ਥਿਊਰੀ ਉਹ ਨਿਕਲ ਕੇ ਸਾਹਮਣੇ ਆਉਂਦੀ ਹੈ। ਤਾਂ ਹੁਣ ਪੁਲਿਸ ਦੂਜੇ ਪਾਸੇ ਉਹਨਾਂ ਦੇ ਰਿਸ਼ਤੇਦਾਰਾਂ ਦਾ ਪਤਾ ਲਗਾਉਣਾ ਸ਼ੁਰੂ ਕਰਦੀ ਹੈ। ਪੁਲਿਸ ਦੇਖਦੀ ਹੈ ਕਿ ਇਹਨਾਂ ਦਾ ਕੋਈ ਰਿਸ਼ਤੇਦਾਰ ਹੋਵੇ ਜੋ ਇਹਨਾਂ ਦਾ ਜਾਣਕਾਰ ਹੋਵੇ। ਕਾਫੀ ਜ਼ਿਆਦਾ ਰਿਸ਼ਤੇਦਾਰ ਤਾਂ ਉਹਨਾਂ ਦੇ ਦਿੱਲੀ ਦੇ ਵਿੱਚ ਹੀ ਰਹਿੰਦੇ ਸੀ। ਤੇ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੇ 2 ਮੈਂਬਰ ਜਿਹੜੇ ਬਚ ਗਏ ਸੀਗੇ, ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਬੇਟਾ ਤੇ ਇੱਕ ਬੇਟੀ ਜੋ ਦਿੱਲੀ ਆਈ ਨਹੀਂ ਸੀ, ਜਿਨ੍ਹਾਂ ਦੇ ਵਿੱਚੋਂ ਬੇਟਾ ਸੀ ਜੋ ਵੱਡਾ ਸੀ ਸਭ ਤੋਂ, ਉਸਦਾ ਨਾਮ ਦਿਨੇਸ਼ ਸੀਗਾ, ਦਿਨੇਸ਼ ਚੁੰਡਾਵਤ, ਤੇ ਉਹ ਰਾਜਸਥਾਨ ਦੇ ਵਿੱਚ ਰਹਿ ਰਿਹਾ ਸੀ ਆਪਣੇ ਪਰਿਵਾਰ ਦੇ ਨਾਲ। ਤੇ ਇੱਕ ਇਹਨਾਂ ਦੀ ਬੇਟੀ ਸੀ ਜਿਸ ਦਾ ਨਾਮ ਸੁਜਾਤਾ ਨਾਗਪਾਲ ਸੀਗਾ, ਉਹ ਪਾਨੀਪਤ ਦੇ ਵਿੱਚ ਰਹਿੰਦੀ ਸੀ ਆਪਣੇ ਪਰਿਵਾਰ ਦੇ ਨਾਲ, ਉਹ ਵੀ ਆਪਣਾ ਗੁਜ਼ਰ ਬਸਰ ਵਧੀਆ ਕਰ ਰਹੀ ਸੀ। ਇਹਨਾਂ ਨੂੰ ਬੁਲਾਇਆ ਜਾਂਦਾ, ਇਹਨਾਂ ਨੂੰ ਸੁਨੇਹਾ ਦਿੱਤਾ ਜਾਂਦਾ ਤੇ ਇਹ ਵੀ ਮੌਕੇ ਤੇ ਫਿਰ ਉੱਥੇ ਪਹੁੰਚਦੇ ਆ ਤੇ ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਬਾਕੀ ਹੋਰ ਜਿਹੜੇ ਲੋਕ ਸੀਗੇ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤੇ ਨਾਲ ਦੀ ਨਾਲ ਪੁਲਿਸ ਇੱਕ ਦੋ ਬੰਦਿਆਂ ਨੂੰ ਗ੍ਰਿਫਤਾਰ ਵੀ ਕਰਦੇ ਆ ਜਿਨ੍ਹਾਂ ਦੇ ਉੱਤੇ ਸ਼ੱਕ ਹੁੰਦਾ ਪੁਲਿਸ ਨੂੰ, ਤੇ ਉਹਨਾਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ।
ਤੇ ਉਹਨਾਂ ਦੀ ਜਿਹੜੀ ਪੁੱਛਗਿੱਛ ਹੈ, ਉਹਦੇ ਵਿੱਚੋਂ ਪੁਲਿਸ ਨੂੰ ਜ਼ਿਆਦਾ ਕੁਝ ਮਿਲਦਾ ਨਹੀਂ। ਪੁਲਿਸ ਨੂੰ ਕੁਝ ਅਜਿਹਾ ਨਹੀਂ ਲੱਭਦਾ ਜਿਸ ਤੋਂ ਉਹ ਕਤਲ ਸਾਬਿਤ ਕਰ ਸਕੇ। ਤੇ ਹੁਣ ਅਲੱਗ-ਅਲੱਗ ਅੰਦਾਜ਼ੇ ਲਾਏ ਜਾਣੇ ਸ਼ੁਰੂ ਹੋ ਗਏ ਸੀ। ਲੋਕ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਆਪਣੀਆਂ ਥਿਊਰੀਜ਼ ਲਾ ਰਹੇ ਸੀਗੇ। ਕੋਈ ਕਹਿ ਰਿਹਾ ਸੀ ਇਹ ਕਤਲ ਨੇ, ਕੋਈ ਕਹਿ ਰਿਹਾ ਸੀ ਇਹ ਖੁਦਕੁਸ਼ੀ ਹੈ, ਕੋਈ ਕੁਝ ਕਹਿ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀ। ਕਿਉਂਕਿ ਕਤਲ ਲੋਕ ਇਸ ਕਰਕੇ ਕਹਿ ਰਹੇ ਸੀ ਕਿ ਉਹਨਾਂ ਦੇ ਜਿਹੜੇ ਘਰ ਦਾ ਮੇਨ ਗੇਟ ਸੀ ਉਹ ਖੁੱਲ੍ਹਾ ਸੀਗਾ, ਉਹ ਬਾਹਰੋਂ ਹੀ ਖੁੱਲ੍ਹਾ ਸੀ ਜਾਂ ਕਹਿ ਲਓ ਅੰਦਰੋਂ ਲੌਕ ਵੀ ਨਹੀਂ ਕੀਤਾ ਹੋਇਆ ਸੀ। ਇਸ ਕਰਕੇ ਲੋਕਾਂ ਨੂੰ ਲੱਗਦਾ ਸੀ ਕਿ ਕੋਈ ਆਇਆ ਤੇ ਆ ਕੇ ਇਹਨਾਂ ਦਾ ਕਤਲ ਕਰਕੇ ਚਲਿਆ ਗਿਆ। ਤੇ ਇਸ ਤੋਂ ਬਾਅਦ ਫਿਰ ਹੁਣ ਪੁਲਿਸ ਹਾਲੇ ਕੋਈ ਆਪਣਾ ਜਿਹੜਾ ਅਫੀਸ਼ੀਅਲ ਬਿਆਨ ਨਹੀਂ ਦੇ ਸਕਦੀ ਸੀ, ਕਿਉਂਕਿ ਪੁਲਿਸ ਜਿਹੜੀ ਸੀ ਉਹ ਪੋਸਟਮਾਰਟਮ ਦੀ ਰਿਪੋਰਟ ਦਾ ਉਡੀਕ ਕਰ ਰਹੀ ਸੀ। ਪੁਲਿਸ ਨੂੰ ਲੱਗਦਾ ਸੀ ਕਿ ਜੇਕਰ ਉਹਨਾਂ ਜਿਹੜੀਆਂ ਬਾਡੀਜ਼ ਨੇ, 10 ਬਾਡੀਜ਼ ਜਿਹੜੀਆਂ ਉੱਪਰ ਲਮਕੀਆਂ ਹੋਈਆਂ ਮਿਲੀਆਂ ਸੀਗੀਆਂ, ਜੇ ਉਹਨਾਂ ਦੇ ਸਰੀਰ ਦੇ ਵਿੱਚ ਕੋਈ ਪੁਆਇਜ਼ਨਸ ਤੱਤ ਜਾਂ ਕੋਈ ਬੇਹੋਸ਼ੀ ਦੀ ਦਵਾਈ ਵਗੈਰਾ ਮਿਲੀ ਤਾਂ ਫਿਰ ਸਿੱਧ ਹੋ ਜਾਊਗਾ ਕਿ ਇਹ ਕਤਲ ਨੇ, ਤਾਂ ਫਿਰ ਕਤਲ ਦੀ ਇਨਵੈਸਟੀਗੇਸ਼ਨ ਸ਼ੁਰੂ ਹੋ, ਨਹੀਂ ਫਿਰ ਪੁਲਿਸ ਨੂੰ ਆਪਣੇ ਅਲੱਗ-ਅਲੱਗ ਐਂਗਲਸ ਤੋਂ ਜਿਹੜੀ ਜਾਂਚ ਕਰਨੀ ਪੈਣੀ ਹੈ। ਹੁਣ ਇਹ ਤਾਂ ਪੱਕਾ ਹੀ ਸੀ ਪਹਿਲਾਂ ਹੀ ਕਿ ਜਿਹੜੀ ਉਹ ਔਰਤ ਨਰਾਇਣੀ ਦੇਵੀ ਜੋ ਕਿ ਫਰਸ਼ ਦੇ ਉੱਤੇ ਪਈ ਮਿਲੀ ਸੀ, ਉਸਦੇ ਮੂੰਹ ਦੇ ਵਿੱਚੋਂ ਝੱਗ ਆਉਂਦੀ ਸੀ, ਉਹਨੂੰ ਤਾਂ ਜ਼ਹਿਰ ਦੇ ਕੇ ਮਾਰਿਆ ਗਿਆ ਸੀ। ਤੇ ਉਸ ਤੋਂ ਬਾਅਦ ਫਿਰ ਹੁਣ ਜਿਹੜੀ ਰਿਪੋਰਟ ਆਉਂਦੀ ਹੈ, ਰਿਪੋਰਟ ਦੇ ਵਿੱਚ ਵੀ ਇਹੀ ਸਾਹਮਣੇ ਆਉਂਦਾ ਕਿ ਜਿਹੜੇ ਇਹਨਾਂ ਦੇ ਮੌਤ ਦਾ ਕਾਰਨ ਸੀ ਉਹ ਖੁਦਕੁਸ਼ੀ ਸੀਗੀ, ਤੇ ਬਾਕੀ ਜਿਹੜੀ ਉਹ ਔਰਤ ਜਿਹੜੀ ਮੈਂ ਦੱਸਿਆ ਨਰਾਇਣੀ ਦੇਵੀ, ਉਹਨੂੰ ਜ਼ਹਿਰ ਦੇ ਕੇ ਮਾਰਿਆ ਗਿਆ ਸੀ। ਹੁਣ ਪੁਲਿਸ ਦੇ ਕੋਲੇ ਇਹ ਸਾਰੀ ਰਿਪੋਰਟ ਆਉਂਦੀ ਹੈ ਤਾਂ ਇੱਕ ਵਾਰ ਫਿਰ ਤੋਂ ਪੁਲਿਸ ਦੀ ਜਿਹੜੀ ਕਹਾਣੀ ਆ ਉਲਝ ਜਾਂਦੀ ਹੈ ਕਿ ਇੱਕ ਦਾ ਤਾਂ ਕਤਲ ਹੋਇਆ ਤੇ ਬਾਕੀ ਨੇ ਖੁਦਕੁਸ਼ੀ ਕਿੱਦਾਂ ਕੀਤੀ। ਹੁਣ ਪੁਲਿਸ ਨੇ ਇਹ ਪਤਾ ਲਾਉਣਾ ਸੀ। ਤਾਂ ਹੁਣ ਪੁਲਿਸ ਅੱਗੇ ਇਨਵੈਸਟੀਗੇਸ਼ਨ ਕਰਨ ਦੇ ਲਈ ਇਹਨਾਂ ਦੇ ਘਰ ਦੀ ਇੱਕ ਵਾਰ ਫਿਰ ਤੋਂ ਤਲਾਸ਼ੀ ਲੈਂਦੀ ਹੈ। ਤਲਾਸ਼ੀ ਦੇ ਵਿੱਚ ਉਹ ਕੁਝ ਅਜਿਹੀਆਂ ਚੀਜ਼ਾਂ ਉਹਨਾਂ ਨੂੰ ਮਿਲਦੀਆਂ ਜਿਨ੍ਹਾਂ ਤੋਂ ਪਤਾ ਲੱਗ ਸਕਦਾ ਸੀ ਕਿ ਇਹ ਕਤਲ ਹੋਇਆ ਕਿਵੇਂ। ਕੁਝ ਕੁ ਤਾਂ ਚੀਜ਼ਾਂ ਹੁੰਦੀਆਂ ਨੇ ਤੇ ਨਾਲ ਕੁਝ ਡਾਇਰੀਜ਼ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਕੁਝ ਲਿਖਿਆ ਹੁੰਦਾ ਤੇ ਉਸ ਲਿਖੇ ਹੋਏ ਤੋਂ ਪਤਾ ਲੱਗ ਜਾਂਦਾ। ਹੌਲੀ ਹੌਲੀ ਜਿਹੜੀ ਉਹ ਸਾਫ਼ ਹੋਣੀ ਸ਼ੁਰੂ ਹੋ ਜਾਂਦੀ ਹੈ ਸਥਿਤੀ ਕਿ ਇਹ ਕਤਲ ਹੋਏ ਕਿਵੇਂ ਤੇ ਕੀਤੇ ਕਿਸ ਨੇ। ਜਦੋਂ ਪੁਲਿਸ ਇਹਨਾਂ ਦੇ ਘਰ ਦੀ ਤਲਾਸ਼ੀ ਲੈ ਰਹੀ ਸੀ ਤਾਂ ਦੂਜੇ ਪਾਸੇ ਜਿਹੜਾ ਮੀਡੀਆ ਸੀ ਉਹ ਇੱਕ ਖਬਰ ਚਲਾਉਂਦਾ। ਉਹ ਖਬਰ ਚਲਾਉਂਦਾ ਕਿ ਜਿਹੜੇ ਇਹ ਕਤਲ ਨੇ ਇਹ ਅੰਧ ਵਿਸ਼ਵਾਸ ਦੇ ਵਿੱਚ ਹੋਏ ਨੇ, ਇਹਦੇ ਪਿੱਛੇ ਅੰਧ ਵਿਸ਼ਵਾਸ ਆ, ਜਿਹੜੇ ਵੀ ਇਹ ਕਤਲ ਵਗੈਰਾ ਹੋਏ ਨੇ, ਖੁਦਕੁਸ਼ੀਆਂ ਹੋਈਆਂ ਨੇ। ਉਹਨਾਂ ਦੇ ਕਹਿਣ ਦਾ ਕਾਰਨ ਇੱਕ ਇਹ ਸੀਗਾ ਕਿ ਜਿਹੜਾ ਮੀਡੀਆ ਸੀ ਉਹਨਾਂ ਨੂੰ ਘਰ ਦੇ ਬਾਹਰ ਕੁਝ ਪਾਈਪ ਲੱਗੇ ਹੋਏ ਮਿਲਦੇ ਆ, ਘਰ ਦੇ ਬਾਹਰ 11 ਪਾਈਪ ਲੱਗੇ ਹੁੰਦੇ ਆ। ਤਾਂ ਇਹ ਇੱਕ ਅਜੀਬ ਜਿਹੀ ਗੱਲ ਸੀਗੀ ਜੋ ਕਿ ਘਰ ਦੇ ਬਾਹਰ ਨਿਕਲ ਰਹੇ ਸੀ, ਜਿਸ ਦੀ ਕਿ ਤੁਸੀਂ ਤਸਵੀਰ ਵੀ ਦੇਖ ਰਹੇ ਹੋ ਕਿ ਇੱਕ ਅਜੀਬ ਜਿਹੇ ਤਰੀਕੇ ਨਾਲ ਲੱਗੇ ਹੋਏ ਪਾਈਪ ਸੀ। ਤੇ ਇੱਕ ਹੋਰ ਵੀ ਦੇਖਿਆ ਜਾਵੇ ਤਾਂ ਇਹਨਾਂ ਪਾਈਪਸ ਦੇ ਵਿੱਚ ਜਿਹੜੇ 4 ਪਾਈਪ ਸੀਗੇ ਉਹਨਾਂ ਦੀ ਡਾਇਰੈਕਸ਼ਨ ਕੁਛ ਅਲੱਗ ਸੀ ਤੇ ਬਾਕੀ ਦੇ 7 ਪਾਈਪ ਦੀ ਡਾਇਰੈਕਸ਼ਨ ਕੁਛ ਅਲੱਗ ਸੀ।
ਹੁਣ ਇਹ ਵੀ ਸਾਹਮਣੇ ਆਇਆ ਕਿ ਘਰ ਦੇ ਵਿੱਚ 4 ਤਾਂ ਜਿਹੜੇ ਮਰਦ ਸੀਗੇ, ਬਾਕੀ ਦੀਆਂ 7 ਔਰਤਾਂ ਸੀਗੀਆਂ। ਇਸ ਕਰਕੇ ਵੀ ਇਹਨਾਂ ਪਾਈਪ ਦਾ ਕਨੈਕਸ਼ਨ ਇਹਦੇ ਨਾਲ ਹੋ ਸਕਦਾ। ਤੇ ਉਸ ਤੋਂ ਬਾਅਦ ਪੁਲਿਸ ਹੋਰ ਵੀ ਚੀਜ਼ਾਂ ਦੇਖਣੀਆਂ ਸ਼ੁਰੂ ਕਰਦੀ ਹੈ, ਤਾਂ ਪਤਾ ਲੱਗਦਾ ਇੱਕ ਜਿਹੜਾ ਇਹਨਾਂ ਦੇ ਘਰ ਦਾ ਮੇਨ ਗੇਟ ਸੀ, ਉਸ ਦੇ ਉੱਪਰ ਇੱਕ ਗਰਿੱਲਾਂ ਲੱਗੀਆਂ ਸੀ, ਉਹਨਾਂ ਗਰਿੱਲਾਂ ਦੀ ਗਿਣਤੀ ਵੀ 11 ਹੁੰਦੀ ਹੈ। ਤਾਂ ਪੁਲਿਸ ਨੂੰ ਘਰ ਦੇ ਅੰਦਰੋਂ ਵੀ ਕੁਝ ਸਮਾਨ ਮਿਲਦਾ ਜੋ ਕਿ 11 ਦੀ ਗਿਣਤੀ ਦੇ ਵਿੱਚ ਹੁੰਦਾ। ਤਾਂ ਹੁਣ ਇਹ 11 ਦਾ ਕੋਈ ਅੰਕੜਾ ਸੀਗਾ, ਕੋਈ ਚੱਕਰ ਸੀ ਜੋ ਇਹਨਾਂ ਕਤਲਾਂ ਦੇ ਨਾਲ ਮਿਲਦਾ ਸੀਗਾ। ਤਾਂ ਹੁਣ ਸਭ ਤੋਂ ਪਹਿਲਾਂ ਪੁਲਿਸ ਉਸ ਮਿਸਤਰੀ ਨੂੰ ਲੱਭਣਾ ਸ਼ੁਰੂ ਕਰਦੀ ਹੈ ਜਿਸ ਨੇ ਉਹ ਪਾਈਪ ਲਾਏ ਹੁੰਦੇ ਆ, ਕਿਉਂਕਿ ਹੁਣ ਉਸ ਮਿਸਤਰੀ ਤੋਂ ਪਤਾ ਲੱਗ ਸਕਦਾ ਸੀ ਕਿ ਉਹਨਾਂ ਨੇ ਪਾਈਪ ਲਾਏ ਕਿਉਂ। ਤਾਂ ਫਿਰ ਕਾਫੀ ਮੁਸ਼ੱਕਤ ਤੋਂ ਬਾਅਦ ਮਿਸਤਰੀ ਨੂੰ ਲੱਭਿਆ ਜਾਂਦਾ। ਹੁਣ ਮਿਸਤਰੀ ਲੱਭਦਾ, ਉਹਨੂੰ ਜਦੋਂ ਪੁਲਿਸ ਪੁੱਛਦੀ ਆ ਕਿ ਤੂੰ ਇਹ ਪਾਈਪ ਕਿਉਂ ਲਾਏ ਤੇ ਜਦੋਂ ਲਾਏ ਸੀ ਤੂੰ ਘਰਦਿਆਂ ਨੂੰ ਕੁਝ ਪੁੱਛਿਆ ਨਹੀਂ, ਤਾਂ ਫਿਰ ਉਹ ਦੱਸਦਾ ਕਿ ਮੈਂ ਪੁੱਛਿਆ ਜ਼ਰੂਰ ਸੀ ਕਿ ਇੰਨੇ ਪਾਈਪ ਤੁਸੀਂ ਲਾ ਕਿਉਂ ਰਹੇ ਹੋ, ਤੇ ਘਰਦਿਆਂ ਨੇ ਇੱਕੇ ਜਵਾਬ ਦਿੱਤਾ ਸੀ ਕਿ ਅਸੀਂ ਇਹ ਵੈਂਟੀਲੇਸ਼ਨ ਦੇ ਲਈ ਲਾ ਰਹੇ ਹਾਂ। ਤਾਂ ਹੁਣ ਪੁਲਿਸ ਨੂੰ ਲੱਗਿਆ ਕਿ ਕੋਈ ਤਾਂ ਗੜਬੜ ਆ, ਕੋਈ ਤਾਂ ਗੱਲਬਾਤ ਹੈ। ਹੁਣ ਪੁਲਿਸ ਨੂੰ ਜਿਹੜੀਆਂ ਦੋ ਲਾਸ਼ਾਂ, ਜਿਨ੍ਹਾਂ ਚੋਂ ਇੱਕ ਦੇ ਹੱਥ ਬਿਲਕੁਲ ਹੀ ਖੁੱਲੇ ਸੀ ਤੇ ਇੱਕ ਦੇ ਹੱਥ ਥੋੜੇ ਬਹੁਤੇ ਬੰਨੇ ਹੋਏ ਸੀ, ਉਹ ਮਿਲੀਆਂ ਸੀਗੀਆਂ। ਉਹ ਇੱਕ ਲਲਿਤ ਦੀ ਲਾਸ਼ ਸੀਗੀ ਤੇ ਇੱਕ ਉਸਦੀ ਘਰ ਵਾਲੀ ਦੀ ਸੀ। ਲਲਿਤ ਦੇ ਹੱਥ ਬਿਲਕੁਲ ਖੁੱਲੇ ਸੀ, ਇਸ ਤੋਂ ਪਤਾ ਲੱਗਦਾ ਸੀ ਜਿਹੜੀ ਇਹ ਖੁਦਕੁਸ਼ੀ ਹੋਈ ਹੈ ਜੇ, ਤਾਂ ਸਭ ਤੋਂ ਐਂਡ ਦੇ ਵਿੱਚ ਲਲਿਤ ਨੇ ਖੁਦਕੁਸ਼ੀ ਕੀਤੀ ਹੈ। ਤਾਂ ਹੁਣ ਪੁਲਿਸ ਨੂੰ ਘਰ ਦੇ ਵਿੱਚੋਂ ਕੁਝ ਡਾਇਰੀਜ਼ ਮਿਲੀਆਂ ਸੀ। ਉਹ ਡਾਇਰੀਜ਼ ਦੇ ਵਿੱਚੋਂ ਸਭ ਤੋਂ ਪਹਿਲੀ ਡਾਇਰੀ ਸੀ ਜੋ ਉਹ ਪ੍ਰਿਯੰਕਾ ਦੀ ਮਿਲੀ ਸੀ, ਜੋ ਕਿ ਉਹਨਾਂ ਦੀ ਭਾਣਜੀ ਸੀ, ਉਸ ਪ੍ਰਤਿਭਾ ਦੀ ਬੇਟੀ ਸੀ ਉਹ। ਹੁਣ ਪ੍ਰਿਯੰਕਾ ਦੀ ਜਿਹੜੀ ਡਾਇਰੀ ਸੀ ਉਹਦੇ ਵਿੱਚ ਕੁਝ ਲਿਖਿਆ ਹੋਇਆ ਸੀ। ਉਹਦੇ ਵਿੱਚ ਉਹ ਆਪਣੇ ਪੁਰਾਣੇ ਪਿਆਰ ਦਾ ਵੀ ਜ਼ਿਕਰ ਕਰਦੀ ਹੈ ਤੇ ਜ਼ਿਕਰ ਕਰਦੇ ਹੋਏ ਉਹ ਆਪਣੇ ਮਾਮੇ ਤੋਂ ਮਾਫੀ ਵੀ ਮੰਗਦੀ ਹੈ। ਹੁਣ ਇੱਕ ਭਾਣਜੀ ਦਾ ਇੱਕ ਕਿਸੇ ਨੂੰ ਪਿਆਰ ਕਰਨਾ ਤੇ ਉਸ ਤੋਂ ਬਾਅਦ ਆਪਣੇ ਮਾਮੇ ਲਲਿਤ ਤੋਂ ਮਾਫੀ ਮੰਗਣਾ, ਇਹ ਵੀ ਪੁਲਿਸ ਨੂੰ ਕੁਝ ਅਜੀਬ ਜਿਹਾ ਲੱਗਦਾ, ਉਹ ਵੀ ਡਾਇਰੀ ਦੇ ਵਿੱਚ ਲਿਖ ਕੇ। ਤੇ ਉਸ ਤੋਂ ਬਾਅਦ ਹੋਰ ਡਾਇਰੀਜ਼ ਮਿਲਦੀਆਂ, ਇੱਕ ਡਾਇਰੀ ਫਿਰ ਲਲਿਤ ਦੇ ਮਿਲਦੀ ਹੈ। ਜਿਹੜੀ ਹੁਣ ਲਲਿਤ ਦੀ ਡਾਇਰੀ ਮਿਲਦੀ ਆ, ਉਹਦੇ ਵਿੱਚ ਜੋ ਕੁਝ ਲਿਖਿਆ ਹੁੰਦਾ ਉਹਦੇ ਨਾਲ ਹੌਲੀ-ਹੌਲੀ ਕਰਕੇ ਜਿਹੜਾ ਇਹ ਮਾਮਲਾ ਸੁਲਝਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਸ ਦੇ ਵਿੱਚ ਕਾਫੀ ਕੁਝ ਲਿਖਿਆ ਹੋਇਆ ਸੀ ਜੋ ਕਿ ਅਸਲ ਸਥਿਤੀ ਨੂੰ ਜਿਹੜਾ ਉਹਨਾਂ ਦੀ ਨੂੰ ਉਹ ਐਕਸਪਲੇਨ ਕਰਦਾ ਸੀ। ਹੁਣ ਡਾਇਰੀਜ਼ ਤਾਂ ਮਿਲ ਚੁੱਕੀਆਂ ਸੀਗੀਆਂ, ਡਾਇਰੀ ਦੇ ਵਿੱਚ ਕਾਫੀ ਕੁਝ ਲਿਖਿਆ ਵੀ ਮਿਲਿਆ ਸੀ, ਉਹ ਵੀ ਮੈਂ ਦੱਸਦਾ ਅੱਗੇ ਜਾ ਕੇ ਕੀ ਕੁਝ ਸੀਗਾ। ਤੇ ਪੁਲਿਸ ਨੂੰ ਇੱਕ ਚੀਜ਼ਾਂ ਹੋਰ ਮਿਲਦੀਆਂ ਨੇ, ਇੱਕ ਸੀਸੀਟੀਵੀ ਦੀ ਫੁਟੇਜ ਮਿਲਦੀ ਹੈ ਜਿਸ ਦੇ ਵਿੱਚ ਜਿਹੜਾ ਲਲਿਤ ਸੀਗਾ ਉਹ ਸਭ ਤੋਂ ਐਂਡ ਦੇ ਵਿੱਚ ਐਂਟਰ ਕਰਦਾ ਘਰ ਦੇ ਵਿੱਚ। ਉਸ ਤੋਂ ਬਾਅਦ ਕੋਈ ਹੋਰ ਘਰ ਦੇ ਵਿੱਚ ਨਾ ਅੰਦਰ ਜਾਂਦਾ ਨਾ ਕੋਈ ਬਾਹਰ ਆਉਂਦਾ। ਉਹ ਸਭ ਤੋਂ ਲਾਸਟ ਮੈਂਬਰ ਸੀ ਸੀਸੀਟੀਵੀ ਦੇ ਵਿੱਚ ਦੇਖਿਆ ਗਿਆ ਜੋ ਲਾਸਟ 'ਚ ਐਂਟਰ ਕੀਤਾ। ਤਾਂ ਉਸ ਤੋਂ ਬਾਅਦ ਇੱਕ ਉਹਦੇ ਹੱਥ ਖੁੱਲੇ ਸੀਗੇ, ਤਾਂ ਹੁਣ ਪੁਲਿਸ ਨੂੰ ਲੱਗਿਆ ਕਿ ਜਿਹੜਾ ਲਲਿਤ ਨੇ ਇਹ ਸਾਰੇ ਕਤਲ ਕੀਤੇ ਅਤੇ ਉਸ ਤੋਂ ਬਾਅਦ ਆਪ ਖੁਦਕੁਸ਼ੀ ਕਰ ਲਈ। ਤੇ ਹੁਣ ਜਿਹੜੀ ਉਹਦੀ ਡਾਇਰੀ ਮਿਲੀ, ਇਹ ਤੋਂ ਤਾਂ ਫਿਰ ਜਿਹੜੀ ਸਥਿਤੀ ਆ ਹੋਰ ਵੀ ਸਾਫ਼ ਹੋਣੀ ਸ਼ੁਰੂ ਹੋਈ, ਕਿਉਂਕਿ ਡਾਇਰੀ ਦੇ ਵਿੱਚ ਜੋ ਲਿਖਿਆ ਸੀ ਉਹ 2007 ਤੋਂ ਸ਼ੁਰੂ ਹੁੰਦਾ।
ਇਹ 2007 ਉਹੀ ਸਮਾਂ ਸੀ ਜਦੋਂ ਇਹਨਾਂ ਦੇ ਬਾਪ ਦੀ ਜਿਹੜੀ ਡੈਥ ਹੋਈ ਸੀ, ਇਹਨਾਂ ਦੇ ਪਿਤਾ ਦੀ ਡੈਥ ਹੁੰਦੀ ਹੈ। ਉਸ ਦੀ ਡੈਥ ਤੋਂ ਬਾਅਦ ਜਿਹੜਾ ਲਲਿਤ ਸੀਗਾ, ਇਹ ਉਦਾਸ ਰਹਿਣਾ ਸ਼ੁਰੂ ਹੋ ਜਾਂਦਾ। ਇਹ ਥੋੜਾ ਬਹੁਤਾ ਉਦਾਸ ਰਹਿੰਦਾ ਤੇ ਉਸ ਤੋਂ ਬਾਅਦ ਫਿਰ ਇਹ ਆਪਣੇ ਘਰ ਦੀ ਕਮਾਨ ਸੰਭਾਲਦਾ ਤੇ ਘਰ ਨੂੰ ਥੋੜਾ ਜਿਹਾ ਹੋਰ ਤਰੱਕੀਆਂ ਤੇ ਲੈ ਕੇ ਜਾਂਦਾ। ਤਾਂ ਇੱਕ ਵਾਰ ਜਦੋਂ ਇਹਨਾਂ ਦੇ ਘਰ ਦੀ ਸਥਿਤੀ ਡਾਵਾਂਡੋਲ ਸੀ, ਹੁਣ ਵਧੀਆ ਹੋ ਗਈ, ਤਾਂ ਘਰ ਦੇ ਇਹਦੀ ਥੋੜੀ ਜਿਹੀ ਇੱਜ਼ਤ ਕਰਨੀ ਸ਼ੁਰੂ ਕਰਦੇ ਆ। ਹੁਣ ਜਿਹੜਾ ਲਲਿਤ ਸੀਗਾ, ਇਹ ਇਸੇ ਚੀਜ਼ ਦਾ ਜਾਂ ਕਹਿ ਦੋ ਫਾਇਦਾ ਉਠਾਉਂਦਾ ਜਾਂ ਇਸ ਦੇ ਦਿਮਾਗ ਤੇ ਕੋਈ ਅਸਰ ਹੁੰਦਾ, ਤਾਂ ਇਹ ਇਹੀ ਚੀਜ਼ ਦੇ ਚੱਲਦੇ ਆ ਘਰ ਦੇ ਇਹਦੀ ਪ੍ਰਸ਼ੰਸਾ ਕਰਦੇ ਆ ਕਿ ਤੂੰ ਵਧੀਆ ਕੰਮ ਚਲਾ ਲਿਆ, ਤੇ ਘਰਦਿਆਂ ਨੂੰ ਕਹਿਣਾ ਸ਼ੁਰੂ ਕਰਦਾ, ਇਹ ਮੈਂ ਨਹੀਂ ਕੀਤਾ, ਇਹ ਮੈਨੂੰ ਪਿਤਾ ਜੀ ਮੇਰੇ ਸੁਪਨੇ ਦੇ ਵਿੱਚ ਆਏ ਸੀ, ਉਹ ਦੱਸ ਕੇ ਗਏ ਨੇ, ਮੈਂ ਉਦਾਂ ਹੀ ਸਾਰਾ ਕੁਝ ਕੀਤਾ ਜੀ। ਤਾਂ ਹੁਣ ਪਹਿਲਾਂ ਪਹਿਲਾਂ ਤਾਂ ਜਿਹੜੇ ਘਰ ਦੇ ਨੇ ਤੇ ਵਿਸ਼ਵਾਸ ਨਹੀਂ ਕਰਦੇ, ਪਰ ਫਿਰ ਕੁਝ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਉਹ ਘਟਨਾਵਾਂ ਕੁਝ ਅਜਿਹੀਆਂ ਸੀ ਜਿਨ੍ਹਾਂ ਤੋਂ ਫਿਰ ਹੁਣ ਘਰ ਦੇ ਮੰਨ ਜਾਂਦੇ ਆ। ਉਹਨਾਂ ਦੇ ਵਿੱਚ ਇੱਕ ਘਟਨਾ ਸੀਗੀ ਕਿ ਇੱਕ ਦਿਨ ਜਿਹੜਾ ਲਲਿਤ ਸੀਗਾ, ਉਹ ਆਪਣੀ ਫੈਕਟਰੀ ਦੇ ਵਿੱਚ ਪਲਾਈਵੁੱਡ ਦੀ ਜਿਹੜੀ ਦੁਕਾਨ ਵਗੈਰਾ ਸੀ, ਉਸ ਦੇ ਵਿੱਚ ਕੰਮ ਕਰ ਰਿਹਾ ਸੀ ਤੇ ਉੱਥੇ ਉਹਦਾ ਐਕਸੀਡੈਂਟ ਹੋ ਜਾਂਦਾ। ਉੱਥੇ ਉਹਦੇ ਉੱਪਰ ਪਲਾਈਵੁੱਡ ਗਿਰ ਜਾਂਦੀ ਹੈ। ਪਲਾਈਵੁੱਡ ਗਿਰਨ ਦੇ ਕਾਰਨ ਉਹਦੇ ਸਿਰ ਦੇ ਵਿੱਚ ਸੱਟ ਲੱਗਦੀ ਹੈ, ਜਿਸ ਦੇ ਕਰਕੇ ਉਹਦੀ ਆਵਾਜ਼ ਚਲੀ ਜਾਂਦੀ ਹੈ। ਹੁਣ ਜਦੋਂ ਉਹਦੀ ਆਵਾਜ਼ ਚਲੀ ਜਾਂਦੀ ਹੈ, ਉਹ 6 ਸਾਲ ਤੱਕ ਕੁਝ ਵੀ ਨਹੀਂ ਬੋਲਦਾ। ਇੱਥੋਂ ਹੀ ਹੁਣ ਜਿਹੜਾ ਡਾਇਰੀਜ਼ ਵਗੈਰਾ ਲਿਖਣ ਦਾ ਸਿਲਸਿਲਾ ਸ਼ੁਰੂ ਹੁੰਦਾ। ਉਹ ਸਾਰੀਆਂ ਗੱਲਾਂ ਨੇ ਆਪਣੀਆਂ ਉਹ ਡਾਇਰੀ ਤੇ ਲਿਖ ਕੇ ਦੱਸਣੀਆਂ ਸ਼ੁਰੂ ਕਰਦਾ। ਘਰਦਿਆਂ ਨੂੰ ਉਹ ਦੱਸਦਾ ਕੀ ਕਰਨਾ ਕੀ ਨਹੀਂ ਕਰਨਾ। ਤੇ ਹੁਣ 6 ਸਾਲ ਬਾਅਦ ਅਚਾਨਕ ਹੀ ਉਹ ਬੋਲਣਾ ਵੀ ਸ਼ੁਰੂ ਕਰ ਦਿੰਦਾ। ਹੁਣ ਜਦੋਂ 6 ਸਾਲ ਬਾਅਦ ਉਹ ਦੁਬਾਰਾ ਬੋਲਦਾ ਤਾਂ ਘਰ ਦੇ ਉਹ ਤੋਂ ਫੇਰ ਪੁੱਛਦੇ ਆ, ਤਾਂ ਉਹ ਕਹਿੰਦਾ ਕਿ ਇਹ ਪਾਪਾ ਦੀ ਕਿਰਪਾ, ਉਹਨਾਂ ਨੇ ਮੈਨੂੰ ਬੋਲਣ ਲਾਇਆ। ਤੇ ਹੁਣ ਇੱਕ ਗੱਲ ਹੋਰ ਵੀ ਹੁੰਦੀ ਹੈ, ਇੱਕ ਜਿਹੜੀ ਇਹਨਾਂ ਦੀ ਭਾਣਜੀ ਸੀ ਪ੍ਰਿਯੰਕਾ, ਉਹਦਾ ਕਿਤੇ ਵੀ ਰਿਸ਼ਤਾ ਨਹੀਂ ਹੋ ਰਿਹਾ ਸੀ, ਉਹਦੀ ਉਮਰ 33 ਸਾਲ ਦੀ ਹੋ ਚੁੱਕੀ ਸੀ। ਤਾਂ ਹੁਣ ਜਦੋਂ ਫਿਰ ਲਲਿਤ ਨੂੰ ਪੁੱਛਦੇ ਆ ਘਰ ਦੇ ਕਿ ਇਹਦਾ ਰਿਸ਼ਤਾ ਨਹੀਂ ਹੋ ਰਿਹਾ, ਤਾਂ ਇਹਨਾਂ ਨੂੰ ਉਹ ਦੱਸਦਾ ਕਿ ਕਿਸੇ ਕੇਲੇ ਦੇ ਪੇੜ ਦੇ ਨੀਚੇ ਕੋਈ ਦੀਵਾ ਵਗੈਰਾ ਜਲਾਓ, ਇਦਾਂ ਦੀ ਕੋਈ ਰਿੱਧੀ ਸਿੱਧੀ ਦੱਸਦਾ ਉਹ ਕਰਨੀ, ਜੋ ਵੀ ਕਰਮ ਕਾਂਡ ਜਾਂ ਦੱਸਦਾ ਕਰਨ ਲਈ, ਤਾਂ ਉਹ ਕਰਦੇ ਆ। ਜਦੋਂ ਕਰਦੇ ਆ, ਇਤਫਾਕ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਕਿ ਉਹਦਾ ਫਿਰ ਜਿਹੜਾ ਕੁੜੀ ਦਾ ਰਿਸ਼ਤਾ ਹੋ ਜਾਂਦਾ ਤੇ ਉਸਦੀ ਇੰਗੇਜਮੈਂਟ ਵੀ ਹੁੰਦੀ ਹੈ ਤੇ ਉਹਦਾ ਵਿਆਹ ਵੀ ਰੱਖਿਆ ਹੋਇਆ ਸੀ ਦਸੰਬਰ ਦੇ ਵਿੱਚ। ਤਾਂ ਹੁਣ ਘਰ ਦੇ ਇਸ ਤੋਂ ਬਾਅਦ ਉਹਨੂੰ ਹੋਰ ਵੀ ਜ਼ਿਆਦਾ ਮੰਨਣਾ ਸ਼ੁਰੂ ਕਰ ਦਿੰਦੇ ਆ। ਤੇ ਲਲਿਤ ਜਾਂ ਇਹ ਚੀਜ਼ ਦਾ ਫਾਇਦਾ ਉਠਾ ਲਓ ਕਹਿ ਲਓ, ਜਾਂ ਫਿਰ ਕਹਿ ਲਓ ਕਿ ਉਹਦਾ ਦਿਮਾਗ ਹੀ ਇਹੋ ਜਿਹਾ ਹੋ ਗਿਆ ਸੀ ਜਾਂ ਉਹਦਾ ਦਿਮਾਗੀ ਸੰਤੁਲਨ ਵਿਗੜ ਗਿਆ ਸੀ, ਤਾਂ ਉਹ ਚੀਜ਼ਾਂ ਦਾ ਫਾਇਦਾ ਉਠਾਉਣਾ ਸ਼ੁਰੂ ਕਰ ਦਿੰਦਾ ਘਰਦਿਆਂ ਦੀਆਂ। ਉਹ ਘਰਦਿਆਂ ਨੂੰ ਆਪਣੇ ਪਿੱਛੇ ਲਾਉਂਦਾ, ਸਾਰਾ ਕੁਝ ਉਹ ਡਾਇਰੀ ਦੇ ਵਿੱਚ ਲਿਖ ਕੇ ਦੱਸਦਾ। ਉਹ ਬਾਕੀ ਘਰਦਿਆਂ ਨੂੰ ਵੀ ਕਹਿੰਦਾ ਕਿ ਤੁਸੀਂ ਵੀ ਡਾਇਰੀ ਦੇ ਵਿੱਚ ਲਿਖਿਆ ਕਰੋ। ਤਾਂ ਉਹਨਾਂ ਦੀਆਂ ਵੀ ਕਾਫੀ ਚੀਜ਼ਾਂ ਲਿਖੀਆਂ ਹੋਈਆਂ ਸਾਹਮਣੇ ਆਈਆਂ ਸੀਗੀਆਂ ਘਰਦਿਆਂ ਦੀਆਂ। ਤੇ ਹੁਣ ਜਿਹੜਾ ਲਲਿਤ ਆ, ਉਹ ਇੱਕ ਦਿਨ ਘਰਦਿਆਂ ਨੂੰ ਕਹਿੰਦਾ ਕਿ ਆਪਾਂ ਨੂੰ ਇੱਕ ਹਵਨ ਕਰਨਾ ਪੈਣਾ ਤੇ ਆਪਣੇ ਘਰ ਦੇ ਵਿੱਚ ਕੋਈ ਆਪਾਂ ਤੋਂ ਪਾਪ ਹੋਇਆ, ਜਿਸ ਦੇ ਕਰਕੇ ਜਿਹੜੇ ਪਾਪਾ ਨੇ ਉਹ ਗੁੱਸੇ ਦੇ ਵਿੱਚ ਨੇ ਤੇ ਉਹਨਾਂ ਨੇ ਕਿਹਾ ਕਿ ਏਦਾਂ ਏਦਾਂ ਕਰਕੇ ਆਪਾਂ ਨੂੰ ਕੋਈ ਹਵਨ ਵਗੈਰਾ ਕਰਨਾ ਪਊ ਤੇ ਉਸ ਤੋਂ ਬਾਅਦ ਆਪਾਂ ਨੂੰ ਆਪਣੀ ਜਾਨ ਦੇਣੀ ਪਊ ਤੇ ਜਾਨ ਦਿੰਦਿਆਂ ਦਿੰਦਿਆਂ ਪਾਪਾ ਉੱਥੇ ਆ ਜਾਣਗੇ, ਆਪਾਂ ਨੂੰ ਬਚਾ ਲੈਣਗੇ ਤੇ ਆਪਾਂ ਮੋਕਸ਼ ਪ੍ਰਾਪਤ ਕਰ ਜਾਂਗੇ। ਤਾਂ ਹੁਣ ਘਰ ਦੇ ਇਹਦੇ ਪਿੱਛੇ ਇੰਨਾ ਜ਼ਿਆਦਾ ਲੱਗ ਗਏ ਸੀ। ਉਹ ਇੱਕ ਗੱਲ ਇਹ ਵੀ ਕਹਿੰਦਾ ਸੀ ਕਿ ਬਾਹਰ ਕਿਸੇ ਨੂੰ ਦੱਸਣਾ ਨਹੀਂ।
ਨਹੀਂ ਫਿਰ ਆਪਣੇ ਘਰ ਦੇ ਵਿੱਚ ਕੁਝ ਗਲਤ ਹੋ ਜਾਊਗਾ। ਤਾਂ ਘਰ ਦੇ ਉਹਦੀਆਂ ਗੱਲਾਂ ਦੇ ਵਿੱਚ ਆਏ ਸੀ ਪੂਰੇ ਤੇ ਉਹ ਕਿਸੇ ਨੂੰ ਦੱਸਦੇ ਨਹੀਂ, ਤੇ ਇਸੇ ਦੇ ਚੱਲਦਿਆਂ ਫਿਰ ਉਹ ਇਸ ਚੀਜ਼ ਦੀ ਤਿਆਰੀ ਕਰਨੀ ਸ਼ੁਰੂ ਕਰਦੇ ਆ। ਤਾਂ ਤਿਆਰੀ ਦੇ ਵਿੱਚ ਉਹ ਬਾਹਰ ਤੋਂ ਫੱਟੇ ਵੀ ਖਰੀਦ ਕੇ ਲੈ ਕੇ ਆਉਂਦੇ ਆ, ਜਿਹੜੇ ਫੱਟਿਆਂ ਦੇ ਉੱਤੇ ਖੜ ਕੇ ਉਹਨਾਂ ਨੇ ਖੁਦਕੁਸ਼ੀ ਕਰਨੀ ਸੀਗੀ। ਤਾਂ ਇਹ ਜਿਹੜੇ ਫੱਟੇ ਖਰੀਦੇ ਸੀ, ਇਹਨਾਂ ਦੀ ਜਿਹੜੀ ਫੁਟੇਜ ਆ ਉਹ ਸੀਸੀਟੀਵੀ ਫੁਟੇਜ ਵੀ ਜਿਹੜੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਇਹਨਾਂ ਦੇ ਘਰ ਦੀਆਂ ਔਰਤਾਂ ਜਿਹੜੀਆਂ ਫੱਟੇ ਖਰੀਦ ਕੇ ਲੈ ਕੇ ਆ ਰਹੀਆਂ ਨੇ ਅਲੱਗ-ਅਲੱਗ ਜਾ ਕੇ। ਤਾਂ ਫਿਰ ਇਸ ਦੇ ਚੱਲਦੇ ਆ ਜੀ ਉਹ ਘਰਦਿਆਂ ਨੂੰ ਦੱਸਦਾ ਕਿ ਆਪਾਂ ਨੂੰ ਪੂਜਾ ਜਿਹੜੀ ਉਹ 12 ਤੋਂ 1 ਵਜੇ ਦੇ ਵਿੱਚ ਰਾਤ ਨੂੰ ਕਰਨੀ ਪੈਣੀ ਹੈ। ਤਾਂ ਉਹ ਇੱਕ ਦਿਨ ਪੂਜਾ ਦਾ ਜਿਹੜਾ ਦਿਨ ਤੈਅ ਕਰਦੇ ਆ, ਉਹ 30 ਜੂਨ ਦਾ ਤੈਅ ਕਰਦੇ ਆ ਤੇ 30 ਜੂਨ ਨੂੰ ਉਹਨਾਂ ਨੇ ਪੂਜਾ ਕਰਨੀ ਹੁੰਦੀ ਹੈ ਤੇ ਇਹ ਸਾਰਾ ਕੁਝ ਕਰਨਾ ਹੁੰਦਾ। ਪਰ ਉਸ ਦਿਨ ਇਹਨਾਂ ਦੇ ਘਰ ਕੋਈ ਰਿਸ਼ਤੇਦਾਰ ਆ ਜਾਂਦਾ, ਇਸ ਕਰਕੇ ਇਹਨਾਂ ਨੂੰ ਉਹ ਪਲਾਨ ਕੈਂਸਲ ਕਰਨਾ ਪੈਂਦਾ। ਤਾਂ ਫਿਰ ਇਹ ਅਗਲੇ ਦਿਨ ਇਹ ਜਿਹੜਾ ਸਾਰਾ ਕੁਝ ਕਰਦੇ ਆ, ਇਹ ਅਗਲੇ ਦਿਨ ਜਿਹੜੀ ਆਪਣੀ ਪਾਠ ਪੂਜਾ ਕਰਦੇ ਆ, ਹਵਨ ਵਗੈਰਾ ਕਰਦੇ ਆ, ਤੇ ਉਸ ਤੋਂ ਬਾਅਦ ਜਿਹੜੀ ਲਲਿਤ ਤੇ ਲਲਿਤ ਦੀ ਘਰ ਵਾਲੀ ਹੁੰਦੇ ਆ, ਇਹ ਸਾਰਿਆਂ ਦੇ ਹੱਥ ਪੈਰ ਬੰਨ੍ਹਦੇ ਆ ਤੇ ਹੱਥ ਪੈਰ ਬੰਨਣ ਤੋਂ ਬਾਅਦ ਇਹਨਾਂ ਦੇ ਮੂੰਹਾਂ ਦੇ ਉੱਤੇ ਟੇਪ ਵਗੈਰਾ ਲਾਉਂਦੇ ਆ, ਸਾਰਾ ਕੁਝ ਕੰਨਾਂ 'ਚ ਰੂੰ ਵਗੈਰਾ ਪਾਉਂਦੇ ਆ। ਉਸ ਤੋਂ ਬਾਅਦ ਇਹਨਾਂ ਨੂੰ ਫਾਂਸੀ ਉੱਤੇ ਚੜ੍ਹਨ ਲਈ ਕਹਿ ਜਾਂਦੇ ਆ ਤੇ ਇਕੱਠੇ ਹੋ ਕੇ ਇਹ ਸਾਰੇ ਆਪਣੀ ਜਾਨ ਦੇ ਦਿੰਦੇ ਆ। ਇਹਨਾਂ ਨੂੰ ਏਦਾਂ ਹੁੰਦਾ ਕਿ ਅੱਗੇ ਸਾਨੂੰ ਜਿਹੜੇ ਸਾਡੇ ਪਿਤਾ ਜੀ ਨੇ ਜਾਂ ਜਿਹੜਾ ਸਾਡਾ ਬਾਪ ਆ ਉਹ ਸਾਨੂੰ ਬਚਾ ਲੂਗਾ, ਪਰ ਇਹ ਸਾਰੇ ਉਹਦੇ ਚੰਗਲ ਦੇ ਵਿੱਚ ਫਸੇ ਹੋਏ ਸੀ। ਏਦਾਂ ਹੋਣਾ ਕਿੱਥੇ ਸੀ? ਜਦੋਂ ਇਹ ਸਾਰੇ ਏਦਾਂ ਕਰਦੇ ਆ ਤਾਂ ਆਪਣੀ ਜਾਨ ਗਵਾ ਬੈਠਦੇ ਆ। ਤੇ ਇਸ ਤੇ ਚੱਲਦਿਆਂ ਹੀ ਹੁਣ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹਨਾਂ ਦੀ ਮਾਂ ਸੀ, ਉਹਦੇ ਵੀ ਜਿਹੜੇ ਕਤਲ ਦੇ ਵਿੱਚ ਇਹਨਾਂ ਨੇ ਜ਼ਹਿਰ ਵਰਤੀ ਸੀ, ਉਹਨੂੰ ਪਹਿਲਾਂ ਜ਼ਹਿਰ ਦਿੱਤਾ ਗਿਆ। ਉਸ ਤੋਂ ਪਹਿਲਾਂ ਇਹਨਾਂ ਨੇ ਕੁਝ ਖਾਣਾ ਆਰਡਰ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਰੋਟੀਆਂ ਵਗੈਰਾ ਬਾਹਰ ਤੋਂ ਮੰਗਾਈਆਂ ਤੇ ਸਾਰੇ ਹੀ ਘਰ ਦੇ ਮੈਂਬਰਾਂ ਨੇ ਮਾਂ ਦੇ ਹੱਥ ਤੋਂ ਰੋਟੀਆਂ ਖਾਧੀਆਂ। ਮਾਂ ਨੇ ਰੋਟੀ ਖਵਾਈ ਸਭ ਨੂੰ ਤੇ ਉਸ ਤੋਂ ਬਾਅਦ ਉਹਨੂੰ ਜ਼ਹਿਰ ਦਿੱਤੀ ਗਈ। ਜ਼ਹਿਰ ਦੇਣ ਤੋਂ ਬਾਅਦ ਫਿਰ ਇਹਨਾਂ ਨੇ ਸਾਰਿਆਂ ਨੇ ਆਪ ਖੁਦਕੁਸ਼ੀ ਕੀਤੀ ਸੀ। ਤੇ ਹੁਣ ਇਹ ਸਾਰਾ ਕੁਝ ਜਦੋਂ ਚੱਲ ਰਿਹਾ ਸੀ ਤਾਂ ਵਿੱਚੋਂ ਖਬਰ ਇਹ ਵੀ ਉੱਠੀ ਸੀ, ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਜਿਹੜੀ ਇਹ ਡਾਇਰੀ ਵਗੈਰਾ ਇਹ ਕਿਸੇ ਨੇ ਪਲਾਂਟ ਕੀਤੀ ਹੈ, ਕਿਸੇ ਨੇ ਜਾਣ ਬੁੱਝ ਕੇ ਰੱਖੀ ਹੈ। ਉਸ ਤੋਂ ਬਾਅਦ ਫਿਰ ਇਸ ਡਾਇਰੀ ਦਾ ਜਿਹੜਾ ਰਾਈਟਿੰਗ ਚੈੱਕ ਵੀ ਹੋਈ, ਉਹਦੇ ਜਿਹੜੇ ਟੈਸਟ ਵਗੈਰਾ ਕੀਤੇ ਗਏ, ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਇਹ ਡਾਇਰੀ ਹੈ ਜਿਹੜੀ ਉਹ ਲਲਿਤ ਵੱਲੋਂ ਹੀ ਲਿਖੀ ਗਈ ਸੀ, ਕਿਉਂਕਿ ਉਹਦੇ ਜਿਹੜੇ ਬਾਕੀ ਦੀ ਦੁਕਾਨ ਵਗੈਰਾ ਦੇ ਸਮਾਨ ਡਾਕੂਮੈਂਟ ਪਏ ਸੀ, ਉਹਨਾਂ ਨਾਲ ਰਾਈਟਿੰਗ ਵਗੈਰਾ ਮਿਲਾ ਕੇ ਦੇਖੀ ਗਈ ਤਾਂ ਇਹ ਉਹਦੀ ਉਹ ਡਾਇਰੀ ਨਿਕਲਦੀ ਹੈ। ਤੇ ਉਸ ਤੋਂ ਬਾਅਦ ਹੁਣ ਜਦੋਂ ਇਹ ਸਾਰਾ ਕੁਝ ਵਾਪਰਿਆ ਤਾਂ ਹੁਣ ਕੁਝ ਡਾਕਟਰ ਦੀ ਟੀਮ ਅਪੁਆਇੰਟ ਕੀਤੀ ਗਈ, ਕੁਝ ਸਾਈਕੋਲੋਜਿਸਟ ਤੇ ਸਾਈਕੈਟ੍ਰਿਕ ਜਿਹੜੇ ਨੇ ਉਹ ਬੁਲਾਏ ਜਾਂਦੇ ਆ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਇਸ ਕੇਸ ਦੇ ਬਾਰੇ ਸਟੱਡੀ ਕਰੋ। ਤਾਂ ਉਹ ਸਟੱਡੀ ਕਰਨ ਤੋਂ ਬਾਅਦ ਜਿਹੜੀ ਗੱਲ ਦੱਸਦੇ ਆ, ਉਹ ਦੱਸਦੇ ਆ ਕਿ ਇਹਨਾਂ ਨੂੰ ਜਿਹੜੇ ਪਰਿਵਾਰ ਦੇ ਮੈਂਬਰ ਸੀ ਉਹਨਾਂ ਨੂੰ ਕੋਈ ਮਾਨਸਿਕ ਬਿਮਾਰੀ ਸੀ, ਇਸ ਨੂੰ ਕਿ ਸ਼ੇਅਰਡ ਡਿਲੂਜ਼ਨ ਕਹਿੰਦੇ ਆ, ਤੇ ਇਹ ਕੋਈ ਸਾਈਕੋਸਿਸ ਨਾਮ ਦੀ ਬਿਮਾਰੀ ਦੇ ਨਾਮ ਨਾਲ ਵੀ ਜਾਣੀ ਜਾਂਦੀ ਹੈ। ਇਹਦੇ ਵਿੱਚ ਹੁੰਦਾ ਕੀ ਹੈ ਕਿ ਜਿੰਨੇ ਵੀ ਮੈਂਬਰ ਹੁੰਦੇ ਆ ਘਰ ਦੇ, ਉਹ ਕਿਸੇ ਇੱਕ ਮੈਂਬਰ ਦੇ ਪਿੱਛੇ ਲੱਗ ਜਾਂਦੇ ਆ, ਜਿਹਨੂੰ ਕੋਈ ਭਰਮ ਪਿਆ ਹੋਇਆ ਹੁੰਦਾ, ਜਿਹਨੂੰ ਕੁਝ ਦਿਖਾਈ ਵਗੈਰਾ ਦੇਣਾ, ਇਦਾਂ ਦੀਆਂ ਗੱਲਾਂ ਵਗੈਰਾ ਹੋਣੀਆਂ, ਜੋ ਕਿ ਲਲਿਤ ਨਾਲ ਹੋ ਰਿਹਾ ਸੀ ਇਸ ਕੇਸ ਦੇ ਵਿੱਚ।
ਤੇ ਬਾਕੀ ਦੇ ਸਾਰੇ ਸਾਰੇ ਘਰ ਦੇ ਮੈਂਬਰ ਆ, ਉਹ ਵੀ ਉਹਨਾਂ ਦੇ ਮਗਰ ਲੱਗ ਜਾਂਦੇ ਆ, ਉਹਨਾਂ ਨੂੰ ਵੀ ਸਾਰਾ ਕੁਝ ਉਦਾਂ ਹੀ ਦਿਖਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਇਹ ਬਿਮਾਰੀ ਹੁੰਦੀ ਹੈ ਕੋਈ, ਜਿਹੜੀ ਡਾਕਟਰਾਂ ਨੇ ਦੱਸੀ। ਹੁਣ ਰੱਬ ਜਾਣੇ, ਕਈ ਕੇਸ ਨੇ ਹਨਾ ਇਦਾਂ ਹੀ ਹੁੰਦੇ ਆ ਤੇ ਡਾਕਟਰ ਉਸ ਤੋਂ ਬਾਅਦ ਇਹਨੂੰ ਬਿਮਾਰੀ ਦੱਸ ਦਿੰਦੇ ਆ, ਕਿਉਂਕਿ ਡਾਕਟਰਾਂ ਦਾ ਕੰਮ ਆ, ਉਹਨਾਂ ਨੇ ਤਾਂ ਕੋਈ ਨਾ ਕੋਈ ਬਿਮਾਰੀ ਕੱਢਣੀ ਹੁੰਦੀ ਆ। ਹੁਣ ਮਾਨਸਿਕ ਰੋਗੀ ਸੀ, ਕੀ ਸੀ, ਪਤਾ ਨਹੀਂ, ਰੱਬ ਜਾਣੇ ਕਿਸ ਤਰ੍ਹਾਂ ਇਹ ਹੋਇਆ। ਤਾਂ ਇਸ ਤਰ੍ਹਾਂ ਫਿਰ ਇਸ ਕੇਸ ਦੇ ਵਿੱਚ 15 ਸਾਲ ਤੋਂ ਲੈ ਕੇ 80 ਸਾਲ ਤੱਕ ਦੇ ਜਿਹੜੇ ਇਨਸਾਨ ਸੀਗੇ, ਔਰਤਾਂ, ਬੱਚੇ ਸੀ, ਇਹਨਾਂ ਦੀ ਜਿਹੜੀ ਮੌਤ ਹੋਈ, ਸਾਰਿਆਂ ਨੇ ਇਕੱਠਿਆਂ ਨੇ ਖੁਦਕੁਸ਼ੀ ਕਰ ਲਈ। ਤੇ ਇਹਦੇ ਬਾਰੇ ਉਹਨਾਂ ਨੇ ਕਿਸੇ ਨੂੰ ਦੱਸਿਆ ਵੀ ਨਹੀਂ। ਉਹਨਾਂ ਨੇ ਘਰ ਦੇ ਬਾਹਰ ਦੇ ਕਿਸੇ ਮੈਂਬਰ ਨੂੰ ਜਾਂ ਜਿਹੜੇ ਉਹਨਾਂ ਦੇ ਦੋ ਭੈਣ ਭਾਈ ਹੋਰ ਰਹਿੰਦੇ ਸੀਗੇ, ਉਹਨਾਂ ਤੱਕ ਵੀ ਗੱਲ ਪਹੁੰਚਣ ਨਹੀਂ ਦਿੱਤੀ ਕਿ ਇਦਾਂ ਦਾ ਕੁਝ ਸਾਡੇ ਪਰਿਵਾਰ ਦੇ ਵਿੱਚ ਚੱਲ ਰਿਹਾ। ਤੇ ਇਸ ਤੋਂ ਬਾਅਦ ਫਿਰ 3 ਸਾਲ ਬਾਅਦ ਜਿਹੜੀ ਪੁਲਿਸ ਆ, ਉਹ ਆਪਣੀ ਰਿਪੋਰਟ ਆ ਜਿਹੜੀ ਕੋਰਟ ਦੇ ਵਿੱਚ ਪੇਸ਼ ਕਰਦੀ ਆ, ਜਿਸ ਦੇ ਵਿੱਚ ਉਹ ਦੱਸਦੇ ਆ ਕਿ ਇੱਕ ਪਰਿਵਾਰ ਦੇ ਸਾਰੇ ਮੈਂਬਰਾਂ ਨੇ ਇੱਕ ਲਲਿਤ ਨਾਮ ਦੇ ਬੰਦੇ ਦੇ ਪਿੱਛੇ ਲੱਗ ਕੇ, ਇਹਨਾਂ ਦੇ ਪਰਿਵਾਰ ਦਾ ਜੋ ਮੁਖੀਆ ਸੀ ਉਹਦੇ ਪਿੱਛੇ ਲੱਗ ਕੇ ਸਾਰਿਆਂ ਨੇ ਆਪਣੀ ਜਾਨ ਦੇ ਦਿੱਤੀ। ਤੁਹਾਡਾ ਹੁਣ ਕੀ ਸੋਚਣਾ ਇਸ ਕੇਸ ਦੇ ਬਾਰੇ, ਤੁਹਾਡਾ ਕੀ ਕਹਿਣਾ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਮਿਲਾਂਗੇ ਕੁਝ ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇ ਨਾਲ, ਕਿਸੇ ਹੋਰ ਕਹਾਣੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।